ਹਿੰਦੁਸਤਾਨ ਦੇ ਅੰਦਰ, ਭਾਰਤ ਦੇ ਅੰਦਰ ਲਗਭਗ ਪੌਣੇ ਦਸ ਕਰੋੜ ਏਕੜ ਜ਼ਮੀਨ ਦੇ ਬਾਰੇ ਇਹ ਹੈਗਾ ਕਿ ਇਹ ਬਹੁਤ ਥੋੜੀ ਮਿਹਨਤ ਨਾਲ ਆਬਾਦ ਹੋ ਸਕਦੀ ਆ। ਊਂ ਤਾਂ ਮੁਲਕ ਦੀ ਕੁੱਲ ਬਿਆਸੀ ਕਰੋੜ ਏਕੜ ਜ਼ਮੀਨ ਦੇ ਵਿੱਚੋਂ ਇੱਕੀ ਕਰੋੜ ਏਕੜ ਜ਼ਮੀਨ ਆ ਜਿਹੜੀ ਬੰਜਰ ਤੇ ਬੇਕਾਰ ਆ, ਪਰ ਪੌਣੇ ਦਸ ਕਰੋੜ ਦਾ ਮਾੜੇ ਮੋਟੇ ਝਾੜ ਬੂਟੀਆਂ ਵਾਲੀ ਆ। ਜੇ ਅਸੀਂ ਇਹ ਗੱਲ ਕਰੀਏ ਵੀ ਰਾਜਸਥਾਨ ਦੇ ਵਿੱਚ ਚਾਰ ਕਰੋੜ ਚੁਰਾਨਵੇਂ ਲੱਖ ਏਕੜ ਜ਼ਮੀਨ ਦੇ ਵਿੱਚ ਮਾਰੂਥਲੀ ਫੈਲਿਆ ਹੋਇਆ, ਔਰ ਜੇ ਉਹਨੂੰ ਆਬਾਦ ਕੀਤਾ ਜਾਵੇ, ਜਿਹੜੀ ਦਸ ਪੌਣੇ ਦਸ ਕਰੋੜ ਏਕੜ ਜ਼ਮੀਨ ਆ, ਉਹਦੇ ਉੱਤੇ ਉਦੋਂ ਮਹਾਰਾਜ ਨੇ ਕਿਹਾ ਕਿ ਇਹਦੇ ਤੇ ਚੁਤਾਲੀ ਹਜ਼ਾਰ ਕਰੋੜ ਰੁਪਈਆ ਲੱਗਦਾ। ਹੁਣ ਉਹਨੂੰ ਤੁਸੀਂ ਚਾਰ ਗੁਣਾ ਕਰ ਲਓ, ਪੰਜ ਗੁਣਾ ਕਰ ਲਓ, ਕਿੱਡਾ ਕੁ ਵੱਡਾ ਮਸਲਾ ਹੈ। ਪੰਜਾਬ ਵਰਗੇ ਦਸ ਪੰਜਾਬ ਹੋਰ ਵਿਕਸਿਤ ਕੀਤੇ ਜਾ ਸਕਦੇ ਆ, ਤੇ ਜੇ ਉਹਨੂੰ ਮਸ਼ੀਨਰੀ ਦੀ ਥਾਂ ਦੇ ਉੱਤੇ ਮਜ਼ਦੂਰਾਂ ਕਿਸਾਨਾਂ ਦੀ ਮਿਹਨਤ ਨਾਲ ਆਬਾਦ ਕਰਨਾ ਹੋਵੇ ਤਾਂ ਕਰੋੜਾਂ ਲੋਕਾਂ ਨੂੰ ਰੁਜ਼ਗਾਰ ਮਿਲਦਾ। ਇੱਥੇ ਜਿਹੜਾ ਖੇਤੀ ਦਾ ਸੰਕਟ ਆ ਉਹ ਬਹੁਤ ਹੱਲ ਹੁੰਦਾ ਹੈ, ਅਨਾਜ ਦੀ ਪੈਦਾਵਾਰ ਵੱਧਦੀ ਆ। ਹੁਣ ਅਸੀਂ ਪੰਜਾਬ ਵਾਲੇ ਹਿੱਕ ਤੇ ਹੱਥ ਮਾਰ ਕੇ ਸਾਡੇ ਕਿਸਾਨ ਕਹਿ ਦਿੰਦੇ ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ, ਤੇ ਜੇ ਦਸ ਪੰਜਾਬ ਹੋਰ ਬਣ ਜਾਣ ਇਹੋ ਜਿਹੇ, ਕਿੰਨੀ ਪੈਦਾਵਾਰ ਵੱਧ ਜੂਗੀ।
ਸਵਾ ਲੱਖ ਸੇ ਏਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਲਛਮਣ ਸਿੰਘ ਜੀ, ਜੋਰਾ ਸਿੰਘ ਹੋਰਾਂ ਨੇ ਗੱਲ ਕੀਤੀ ਆ ਬਹੁਤ ਵੱਡੇ ਪ੍ਰਖੇਪ ਦੇ ਵਿੱਚ। ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਇੱਧਰ ਖੜੇ ਆ ਕਿਸਾਨ ਜਥੇਬੰਦੀ ਦੇ ਸੂਬਾ ਆਗੂ, ਤੁਸੀਂ ਮਜ਼ਦੂਰ ਜਥੇਬੰਦੀ ਵੱਲੋਂ ਖੜੇ ਹੋ। ਇੱਕ ਵੱਡਾ ਸਵਾਲ ਚਰਚਾ 'ਚ ਰਿਹਾ ਪਿਛਲੇ ਟਾਈਮ ਤੋਂ, ਦਿੱਲੀ ਅੰਦੋਲਨ ਤੋਂ ਬਾਅਦ ਮਜ਼ਦੂਰਾਂ ਦਾ ਇੱਕ ਗਿਲਾ ਰਿਹਾ ਵੀ ਨਾਰਾ ਲੱਗ ਜਾਂਦਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਬਾਅਦ ਜਦੋਂ ਝੋਨੇ ਲੱਗਣ ਦਾ ਟਾਈਮ ਹੀ ਆਉਂਦਾ ਉਦੋਂ ਹੀ ਪਿੰਡਾਂ 'ਚ ਮਤੇ ਪੈਣੇ ਸ਼ੁਰੂ ਹੋ ਜਾਂਦੇ ਮਜ਼ਦੂਰਾਂ ਦੇ ਖਿਲਾਫ, ਔਰ ਮਜ਼ਦੂਰਾਂ ਨੂੰ ਸਿਰਫ ਵਰਤਿਆ ਜਾਂਦਾ। ਤੁਹਾਨੂੰ ਲੱਗਦਾ ਹੈ ਕਿ ਦੋਨੋਂ ਜਥੇਬੰਦੀਆਂ ਖੜੀਆਂ ਨੇ, ਸੱਚਮੁੱਚ ਕਿਸਾਨ ਮਜ਼ਦੂਰ ਏਕਤਾ ਬੁਲੰਦ ਹੋ ਰਹੀ ਹੈ?
ਬਿਲਕੁਲ ਜੀ, ਜਿੱਥੋਂ ਤੱਕ ਇਸ ਗੱਲ ਦਾ ਸਵਾਲ ਆ ਵੀ ਝੋਨੇ ਵੇਲੇ ਮਤੇ ਪੈ ਜਾਂਦੇ ਆ, ਦੇਖੋ ਮਸਲਾ ਇਹ ਆ, ਅਸੀਂ ਉਦੋਂ ਸਰਵੇ ਕੀਤਾ, ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਚੋਂ ਸਿਰਫ ਸੌ ਪਿੰਡ ਨਿਕਲਿਆ ਉਹ ਜਿੱਥੇ ਮਤੇ ਪਏ, ਬਾਕੀ ਬਾਰਾਂ ਹਜ਼ਾਰ ਨੌ ਸੌ ਪਿੰਡ ਚੋਂ ਕੋਈ ਮਤਾ ਨਹੀਂ ਪਿਆ।
ਹੂੰ ਹੂੰ
ਥੋੜੀ ਜੀ ਉਸ ਜਿਹੜੀ ਨੈਗੇਟਿਵ ਗੱਲ ਆ ਉਹਨੂੰ ਕਈ ਵਾਰੀ ਜ਼ਿਆਦਾ ਵੀ ਹਵਾ ਦੇ ਦਿੱਤੀ ਜਾਂਦੀ ਹੈ, ਬਿਲਕੁਲ ਆਟੇ 'ਚੋਂ ਨੂਣ ਨਾਲੋਂ ਵੀ ਘੱਟ ਰਹਿ ਜਾਂਦੀ ਹੈ ਇਹ ਗੱਲ, ਤੇ ਉਹਨਾਂ ਥਾਵਾਂ ਤੇ ਵੀ ਬਹੁਤ ਛੇਤੀ ਉਹ ਮਸਲੇ ਹੱਲ ਹੋਏ ਆ।
ਆਟੇ 'ਚ ਲੂਣ ਬਰਾਬਰ,
ਦੂਜਾ ਮਸਲਾ ਜਿੱਥੋਂ ਤੱਕ ਇਸ ਗੱਲ ਦਾ ਕਿ ਇਹ ਮਜ਼ਦੂਰ ਕਿਸਾਨ ਏਕਤਾ ਇੱਥੇ ਹੀ ਇਕੱਲੀ ਪ੍ਰਗਟ ਨਹੀਂ ਹੋ ਰਹੀ। ਦੋ ਹਜ਼ਾਰ ਚੌਦਾਂ ਦੇ ਵਿੱਚ ਗੰਧੜ ਪਿੰਡ ਦੀ ਦਲਿਤ ਬੱਚੀ ਦੇ ਨਾਲ ਸਮੂਹਕ ਰੇਪ ਹੋਇਆ, ਉਹਦੇ ਖਿਲਾਫ ਸਾਡੀ ਜਥੇਬੰਦੀ ਨੇ ਮੋਰਚਾ ਲਾਇਆ, ਬਾਦਲ ਸਰਕਾਰ ਸੀ ਔਰ ਗੰਧੜ ਮਨਪ੍ਰੀਤ ਬਾਦਲ ਦਾ ਸਹੁਰਾ ਪਿੰਡ ਆ, ਉੱਥੇ ਚੌਧਰੀਆਂ ਦੀ ਪੁੱਗਦੀ ਸੀ। ਅਸੀਂ ਲੜਾਈ ਲੜੀ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਥਾਂ ਦੇ ਉੱਤੇ ਸਾਡੇ ਉੱਤੇ ਹਮਲਾ ਬੋਲ ਦਿੱਤਾ ਗਿਆ। ਆਹ ਖੜੇ ਨੇ ਸ਼ਿੰਗਾਰਾ ਸਿੰਘ ਮਾਨ, ਆਹ ਖੜੇ ਨੇ ਜੋਰਾ ਸਿੰਘ ਨਸਰਾਲੀ, ਇਹਨਾਂ ਨੇ ਦੋਨਾਂ ਨੇ ਚਾਰ ਚਾਰ ਮਹੀਨੇ ਜੇਲ੍ਹ ਕੱਟੀ ਆ ਬਠਿੰਡੇ ਦੀ। ਸਾਡੀਆਂ ਪੱਚੀ ਹਜ਼ਾਰ ਮਜ਼ਦੂਰ ਕਿਸਾਨ ਔਰਤਾਂ ਦੇ ਮਰਦਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਮਜ਼ਦੂਰਾਂ ਨਾਲੋਂ ਵੱਧ ਕੇ ਕਿਸਾਨ ਔਰਤਾਂ ਨੇ ਗ੍ਰਿਫਤਾਰੀਆਂ ਦਿੱਤੀਆਂ।
ਉਸ ਮੌਕੇ ਦਲਜੀਤ ਅਮੀ ਹੁਣਾਂ ਨੇ ਆਰਟੀਕਲ ਵੀ ਲਿਖਿਆ ਵੀ ਖਦਰਾਣੇ ਦੀ ਢਾਬ ਦੀ ਜਿਹੜੀ ਗੱਲ ਸੀ ਨਾ, ਉਹ ਇੱਥੇ ਲਾਗੂ ਹੋ ਰਹੀ ਹੈ। ਇਸ ਕਰਕੇ ਇਹ ਜਿਹੜੀ ਏਕਤਾ ਹੈ, ਇਹ ਹੋਰ ਬਹੁਤ ਸਾਰੇ ਥਾਵਾਂ ਤੇ ਪ੍ਰਗਟ ਹੋਈ। ਝਲੂਰ ਦੇ ਵਿੱਚ ਮਜ਼ਦੂਰਾਂ ਤੇ ਹਮਲਾ ਹੋਇਆ ਦੋ ਹਜ਼ਾਰ ਸੋਲਾਂ ਦੇ ਵਿੱਚ, ਮਜ਼ਦੂਰਾਂ ਦੀ ਹਾਲਤ ਇਹ ਬਣਾ ਦਿੱਤੀ ਗਈ ਵੀ ਉਹਨਾਂ ਨੂੰ ਪਿੰਡ 'ਚ ਨਹੀਂ ਵੜਨ ਦਿੱਤਾ ਜਾ ਰਿਹਾ, ਵੱਡਾ ਹਿੱਸਾ ਪਿੰਡ ਛੱਡ ਕੇ ਬਾਹਰ ਚਲਾ ਗਿਆ। ਉਦੋਂ ਵੀ ਅਸੀਂ ਦੋਹੇ ਜਥੇਬੰਦੀਆਂ ਇਕੱਠੀਆਂ ਹੋ ਕੇ ਗਈਆਂ, ਪਿੰਡ ਦੇ ਘਰ ਘਰ ਗਏ, ਕਿਸਾਨਾਂ ਵਾਲੇ ਪਾਸੇ ਵੀ ਗਏ, ਮਜ਼ਦੂਰਾਂ ਵਾਲੇ ਪਾਸੇ ਵੀ ਗਏ। ਜਦੋਂ ਮੁੜ ਕੇ ਕਿਸਾਨਾਂ ਵਾਲਾ ਤੀਜੇ ਦਿਨ ਇਕੱਠ ਕੀਤਾ, ਉੱਥੇ ਇਕੱਠ ਦੇ ਵਿੱਚ ਗੱਲ ਆਈ, ਉਗਰਾਹਾਂ ਨੂੰ ਪਿੰਡ ਦੇ ਉਹਨਾਂ ਲੋਕਾਂ ਨੇ ਪੁੱਛਿਆ ਕਿ ਤੁਸੀਂ ਪਿੰਡ 'ਚੋਂ ਸਰਵੇ ਕਰ ਲਿਆ, ਹੁਣ ਤੁਸੀਂ ਦੱਸੋ ਕਿਹੜੇ ਪਾਸੇ ਹੋ? ਉਹ ਕਹਿੰਦੇ ਜੀ ਅਸੀਂ ਹਮੇਸ਼ਾ ਨੀਵਿਆਂ ਵਾਲੇ ਪਾਸੇ ਹਾਂ, ਤੇ ਉਹ ਡਟ ਕੇ ਮਜ਼ਦੂਰਾਂ ਨਾਲ ਖੜੇ। ਇਸ ਕਰਕੇ ਇਹ ਕੋਈ ਪਹਿਲੀ ਉਦਾਹਰਨ ਨਹੀਂ ਹੈ, ਉਦਾਹਰਨਾਂ ਹੋਰ ਵੀ ਬਹੁਤ ਨੇ। ਔਰ ਜਿੱਥੋਂ ਤੱਕ ਇਸ ਗੱਲ ਦਾ ਸਵਾਲ ਆ ਖੇਤੀ ਨੀਤੀ ਦਾ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਕਿਸੇ ਭਰਾ ਨੂੰ ਇਸ ਗੱਲ ਦਾ ਭੁਲੇਖਾ ਕਿ ਸ਼ਾਇਦ ਜ਼ਮੀਨ ਸਾਡੇ ਕੋਲੋਂ ਖੋਈ ਜਾਣੀ ਆ, ਉਹਨਾਂ ਨੂੰ ਤਾਂ ਮਿਲਣੀ ਆ ਜ਼ਮੀਨ ਬਹੁਤ ਵੱਡੇ ਹਿੱਸੇ।
ਇਹ ਇਹ ਸਵਾਲ ਮੈਂ ਕਰਨਾ ਹੀ ਚਾਹੁੰਦਾ ਸੀ ਕਿ ਜਦੋਂ ਜ਼ਮੀਨ ਦੀ ਮੁੜ ਬਰਾਬਰ ਵੰਡ ਦੀ ਗੱਲ ਆਉਂਦੀ ਆ ਤਾਂ ਸਾਡੇ ਜਿਹੜੇ ਕਿਸਾਨੀ ਚੋਂ ਕੁਝ ਭਰਾ ਨੇ ਕਾਫੀ ਗਿਣਤੀ, ਉਹ ਉਹ ਐ ਕਹਿਣਾ ਸ਼ੁਰੂ ਕਰ ਦਿੰਦੇ ਵੀ ਸਾਡੇ ਤੋਂ ਖੋਹਣਗੇ, ਮਤਲਬ ਇਹ ਸ਼ਾਇਦ ਸਾਡੀ ਜਿਹੜੀ ਦੋ ਦੋ ਕਿੱਲੇ, ਤਿੰਨ ਤਿੰਨ ਕਿੱਲੇ, ਚਾਰ ਚਾਰ ਕਿੱਲੇ ਆ, ਵੀ ਉਹਨਾਂ ਚੋਂ ਹਿੱਸਾ ਮੰਗਦੇ ਨੇ। ਇਹ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਚਾਹੁੰਦੇ ਹਾਂ ਵੀ ਦੇਖੋ, ਇੱਕ ਤਾਂ ਮੈਂ ਪਹਿਲਾਂ ਹੀ ਕਹਿਤਾ ਵੀ ਜਿਹੜਾ ਜ਼ਮੀਨੀ ਹੱਦਬੰਦੀ ਕਾਨੂੰਨ ਤੋਂ ਉੱਪਰਲੀ ਜ਼ਮੀਨ ਆ, ਅਸੀਂ ਉਹਦੀ ਵੰਡ ਦੀ ਮੰਗ ਕਰਦੇ ਹਾਂ। ਦੂਸਰੀ ਗੱਲ, ਜਿਹੜੀ ਬੰਜਰ ਬੇਕਾਰ ਤੇ ਸਰਕਾਰੀ ਜ਼ਮੀਨਾਂ ਨੇ, ਉਹਨਾਂ ਚੋਂ ਅਸੀਂ ਮੰਗ ਕਰਦੇ ਹਾਂ। ਔਰ ਹਿੰਦੁਸਤਾਨ ਦੇ ਅੰਦਰ, ਭਾਰਤ ਦੇ ਅੰਦਰ ਲਗਭਗ ਪੌਣੇ ਦਸ ਕਰੋੜ ਏਕੜ ਜ਼ਮੀਨ ਦੇ ਬਾਰੇ ਇਹ ਹੈਗਾ ਕਿ ਇਹ ਬਹੁਤ ਥੋੜੀ ਮਿਹਨਤ ਨਾਲ ਆਬਾਦ ਹੋ ਸਕਦੀ ਆ। ਜਿਹੜੀ ਅਸੀਂ ਗੱਲ ਕੀਤੀ ਹੈ ਕਿ ਖੇਤੀ ਲਾਗਤ ਵਸਤਾਂ ਘਟਣ, ਉਹਦੇ ਨਾਲ ਮਹਿੰਗਾਈ ਥੱਲੇ ਆਉਂਦੀ ਆ। ਜੇ ਹੁਣ ਕਣਕ ਆ ਜਿਹੜੀ, ਉਹ ਜੇ ਉਹਦੇ ਤੇ ਲਾਗਤ ਖਰਚਾ ਚਾਰ ਸੌ ਜਾਂ ਪੰਜ ਸੌ ਰੁਪਿਆ ਕੁਆਂਟਲ ਪੈਦਾ ਕਰਨ ਤੇ ਹੋ ਜੇ, ਤੇ ਜੇ ਕਿਸਾਨ ਮੁੜ ਕੇ ਤੇ ਜਿਨ੍ਹਾਂ ਮਜ਼ਦੂਰ ਆ ਜਿਨ੍ਹਾਂ ਨੂੰ ਮੁੜ ਕੇ ਜ਼ਮੀਨ ਮਿਲਦੀ ਆ, ਉਹਨਾਂ ਨੂੰ ਨੌ ਸੌ ਹਜ਼ਾਰ ਨੂੰ ਵੇਚ ਕੇ ਵੀ ਮੁਨਾਫਾ ਹੋ ਜਾਊਗਾ, ਮਹਿੰਗਾਈ ਵੀ ਥੱਲੇ ਆ ਜਾਊਗੀ, ਹੋਰ ਖਾਦ ਖੁਰਾਕ ਦੀਆਂ ਵਸਤਾਂ ਵੀ ਥੱਲੇ ਆ ਜਾਣਗੀਆਂ। ਹੁਣ ਤਾਂ ਪੰਜ ਹਜ਼ਾਰ ਨੂੰ ਕੁਆਂਟਲ ਵੇਚ ਦੇਣ ਤਾਂ ਨਹੀਂ ਮੁਨਾਫਾ ਹੁੰਦਾਗਾ। ਗਰੀਬਾਂ ਦੇ ਢਿੱਡ 'ਚ ਲੱਤ ਜ਼ਰੂਰ ਵੱਜ ਸਕਦੀ ਹੈ। ਔਰ ਦੂਜਾ ਮਸਲਾ ਸਾਡਾ ਨਾਲ ਜੁੜਿਆ ਹੋਇਆ ਕਿ ਐਮਐਸਪੀ ਦੇ ਨਾਲ, ਜਿਹਨੂੰ ਅਸੀਂ ਸਰਵਜਨਕ ਜਨਤਕ ਵੰਡ ਪ੍ਰਣਾਲੀ ਕਹਿੰਦੇ ਆ, ਕਿ ਐਮਐਸਪੀ ਵੀ ਤਾਂ ਹੀ ਮਿਲ ਸਕਦੀ ਹੈ ਜੇ ਜਨਤਕ ਵੰਡ ਪ੍ਰਣਾਲੀ ਹੈ। ਇੱਕ ਦੂਜੇ ਇੱਕ ਸਿੱਕੇ ਦੇ ਦੋ ਪਹਿਲੂ ਆ ਇਸ ਕਰਕੇ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਉਦੋਂ ਤਾਂ ਉਹਨਾਂ ਨੇ ਤਾਂ ਧੋਖਾ ਦੇਣ ਦੇ ਮਾਰਿਆਂ ਨੇ ਲਿਆਂਦਾ ਸੀ ਵੀ ਲੋਕਾਂ ਨੂੰ ਲੱਗੇ ਵੀ ਨਵੀਂ ਨਵੀਂ ਆਜ਼ਾਦੀ ਆਈ ਆ, ਲੋਕਾਂ ਨੂੰ ਮਾੜਾ ਮੋਟਾ ਟਿਕਾ ਕੇ ਵੀ ਰੱਖਣਾ ਹੈ, ਬਾਹਰਲੇ ਮੁਲਕਾਂ ਦੇ ਵਿੱਚ ਇਨਕਲਾਬ ਹੋ ਰਹੇ ਆ, ਲੋਕ ਉਧਰਲੇ ਰਾਹ ਨੂੰ ਨਾ ਤੁਰ ਪੈਣ।
ਜੀ।
ਇਸ ਕਰਕੇ ਉਦੋਂ ਉਹਨਾਂ ਨੇ ਡਿਪੂਆਂ ਦੇ ਉੱਤੇ ਚਾਹ ਪੱਤੀ, ਖੰਡ, ਘਿਓ, ਹੋਰ ਬਹੁਤ ਕੁਝ ਮਿਲਦਾ ਹੁੰਦਾ ਸੀਗਾ। ਅਸੀਂ ਇਹ ਕਹਿਣੇ ਆ ਕਿ ਇਹ ਫਿਰ ਸਾਰੇ ਲੋਕਾਂ ਨੂੰ ਸਸਤੇ ਭਾਅ ਦੇ ਉੱਤੇ ਇਹੋ ਜਿਹਾ ਕੁਝ ਦਿੱਤਾ ਜਾ ਸਕਦਾ। ਇਸ ਕਰਕੇ ਇਹ ਮਸਲਾ ਜਿਹੜਾ ਇਹ ਸਮੂਹ ਦੇਸ਼ ਦੇ ਸ਼ਹਿਰੀਆਂ ਦਾ ਵੀ ਹੈ ਕਿ ਇੱਥੇ ਫਿਰ ਸਸਤੀ ਜਿਹੜੀ ਖਾਦ ਖੁਰਾਕ ਆ ਉਹ ਪੈਦਾ ਹੋ ਸਕਦੀ ਹੈ। ਇੱਥੇ ਖੇਤੀ 'ਚੋਂ ਹੀ ਬਹੁਤ ਕੁਝ ਪੈਦਾ ਹੁੰਦਾ।
ਬਾਕੀ ਵਸਤਾਂ ਵੀ ਕੱਪੜਾ ਹੈ, ਜੇ ਉਹ ਪੈਦਾਵਾਰ ਸਸਤੀ ਹੋਣ ਲੱਗ ਜੂਗੀ ਤਾਂ ਕੱਪੜਾ ਵੀ ਸਸਤਾ ਹੋ ਜੂਗਾ, ਹੋਰ ਚੀਜ਼ਾਂ ਵੀ ਸਸਤੀਆਂ ਹੋ ਜਾਣਗੀਆਂ। ਹੁਣ ਬਹੁਤ ਵੱਡਾ ਮੁੱਦਾ ਹੈ ਲੋਕਾਂ ਦਾ ਯਾਰ ਵੀ ਸਾਡਾ ਅਨਾਜ ਆ ਜਿਹੜਾ ਜ਼ਹਿਰੀ ਹੋ ਗਿਆ, ਉਹ ਹੁਣ ਚਾਹੇ ਬਿਲਕੁਲ ਉਹੀ ਕਣਕ ਦੇ ਦੇਣ, ਕੋਈ ਕਹੂਗਾ ਜੀ ਐਮਪੀ ਵਾਲੀ ਆ, ਕੋਈ ਕਹੂਗਾ ਆਰਗੈਨਿਕ ਆ, ਲੋਕ ਉਧਰ ਨੂੰ ਭੱਜੇ ਤੁਰੇ ਜਾਂਦੇ ਆ।
ਹੂੰ
ਆਲੂ ਆ ਹੁਣ ਆਰਗੈਨਿਕ ਕਹਿ ਕੇ ਪੰਜਾਹ ਰੁਪਏ ਕਿਲੋ ਵੇਚੇ ਜਾਂਦੇ ਆ। ਤੇ ਜੇ ਇਹ ਖੇਤੀ ਇਸ ਤਰ੍ਹਾਂ ਨਾਲ ਡਿਵੈਲਪ ਹੋ ਜਾਂਦੀ ਹੈ, ਵਿਕਸਿਤ ਹੁੰਦੀ ਹੈ, ਇਹ ਸਾਰੇ ਦੇਸ਼ ਦੇ ਲੋਕਾਂ ਦਾ ਮਸਲਾ ਹੈ। ਅਸੀਂ ਕਹਿੰਦੇ ਆ ਭਾਰਤ 'ਚ ਜਿਹੜਾ ਲੜਿਆ ਗਿਆ ਅੰਦੋਲਨ ਆ ਨਾ ਤਿੰਨ ਖੇਤੀ ਕਾਨੂੰਨਾਂ 'ਚ ਦੇ ਖਿਲਾਫ, ਇਹ ਉਹਦੇ ਨਾਲੋਂ ਵੱਡਾ ਮਸਲਾ ਇੱਕ ਤਰ੍ਹਾਂ ਨਾਲ ਦੇਸ਼ ਦੀ ਖਾਦ ਸੁਰੱਖਿਆ ਨੂੰ ਵਧਾਉਣ ਦਾ ਤੇ ਮਹਿੰਗਾਈ ਨੂੰ ਥੱਲੇ ਲਿਆਉਣ ਦਾ ਮਸਲਾ ਇਹ। ਤੇ ਬੇਰੁਜ਼ਗਾਰੀ ਆ ਜਿਹੜੀ ਹੁਣ ਸਾਡੇ ਵਿਦੇਸ਼ਾਂ ਨੂੰ ਜਾਂਦੇ ਆ ਮੁੰਡੇ ਕੁੜੀਆਂ, ਉੱਥੇ ਰੁਲਦੇ ਆ, ਏਜੰਟਾਂ ਦੀ ਭੇਟ ਚੜ੍ਹਦੇ ਆ ਉਹ।
ਹੂੰ ਬਿਲਕੁਲ
ਜੇ ਇੱਥੇ ਹੀ ਖੇਤੀ ਆਧਾਰਿਤ ਰੁਜ਼ਗਾਰ ਮੁਖੀ ਸਨਅਤਾਂ ਲੱਗ ਜਾਣ, ਵੀ ਇੱਥੇ ਹੀ ਨਰਮਾ ਹੁੰਦਾ, ਇੱਥੇ ਕਪਾਹ ਹੁੰਦੀ ਆ, ਇੱਥੇ ਹੋਰ ਖੇਤੀ ਵਸਤਾਂ ਪੈਦਾ ਹੁੰਦੀਆਂ, ਗੰਨਾ ਹੁੰਦਾ, ਆਲੂ ਹੁੰਦਾ, ਬਹੁਤ ਕੁਝ ਆ।
ਹੂੰ ਗੰਨਾ ਹੁੰਦਾ,
ਵੀ ਹੁਣ ਜੇ ਉਹਦੇ ਆਧਾਰ ਦੇ ਉੱਤੇ ਸਨਅਤਾਂ ਲੱਗ ਜਾਣ ਇਹੋ ਜਿਹੇ ਕਾਰਖਾਨੇ ਜਿਹਦੇ 'ਚ ਮਸ਼ੀਨਰੀ ਘੱਟ ਤੋਂ ਘੱਟ ਵਰਤੀ ਜਾਵੇ ਔਰ ਦੇਸ਼ ਦੇ ਤੇ ਪੰਜਾਬ ਦੇ ਲੋਕਾਂ ਦੀ ਹਾਲਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੂੰ ਉੱਥੇ ਵੱਧ ਤੋਂ ਵੱਧ ਕੰਮ ਮਿਲੇ, ਫਿਰ ਵਿਦੇਸ਼ਾਂ ਨੂੰ ਜਾਣ ਦੀ ਲੋੜ ਨਹੀਂ ਹੈ। ਸੇਵਾਵਾਂ ਦਾ ਖੇਤਰ ਆ, ਹੁਣ ਮੇਨਲੀ ਸੇਵਾਵਾਂ ਦਾ ਖੇਤਰ ਆ ਜਿਹੜਾ ਵੀ ਸਰਕਾਰੀ ਨੌਕਰੀਆਂ ਫਲਾਣੀਆਂ, ਉਹੀ ਵੱਡੇ ਰੁਜ਼ਗਾਰ ਦਾ ਸਾਧਨ ਬਣਿਆ, ਹਾਲਾਂਕਿ ਉਹ ਇੱਕ ਛੋਟਾ ਖੇਤਰ ਹੁੰਦਾ। ਖੇਤੀ ਤੇ ਸਨਅਤ ਇਹ ਜਿਵੇਂ ਐ ਕਹ ਲਓ ਵੀ ਦੋ ਟੰਗਾ ਵਿਕਾਸ ਆ, ਜਿਵੇਂ ਮਨੁੱਖ ਦੋ ਲੱਤਾਂ ਦੇ ਉੱਤੇ ਤੁਰਦਾ ਨਾ, ਇਹਦੇ ਰਾਹੀਂ ਕੋਈ ਵੀ ਮੁਲਕ ਆ ਜਿਹੜਾ ਵਿਕਾਸ ਕਰਦਾ। ਇਹਦੇ ਕਰਕੇ ਸਾਡੀ ਖੇਤੀ ਨੀਤੀ ਦੀਆਂ ਲੜੀਆਂ ਦੇ ਵਿੱਚ ਇਹ ਗੱਲ ਸ਼ਾਮਲ ਆ ਕਿ ਸਨਅਤ ਵੀ ਇਹੋ ਜਿਹੀ ਲਾਈ ਜਾਣੀ ਚਾਹੀਦੀ ਹੈ, ਪਾਣੀ ਵੀ ਬਚਣਾ ਚਾਹੀਦਾ। ਪਾਣੀ ਗੰਧਲਾ ਹੋ ਗਿਆ ਹੁਣ ਤਾਂ ਪਾਣੀ ਇੱਥੇ ਜਿਹਨੂੰ ਅਸੀਂ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਆ, ਉੱਥੇ ਬਸਲੇਰੀ ਦੀਆਂ ਬੋਤਲਾਂ 'ਚ ਪਾਣੀ ਆਉਣ ਲੱਗ ਗਿਆ। ਪਾਣੀ ਊਂ ਨਹੀਂ ਗੰਧਲਾ ਹੋਇਆ, ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਕਰਕੇ ਹੋਇਆ। ਉਹ ਫੈਕਟਰੀਆਂ ਦਾ ਗੰਦਾ ਮਾੜਾ ਪਾਣੀ ਧਰਤੀ 'ਚ ਰੀਚਾਰਜ ਕਰ ਦਿੰਦੇ ਆ, ਇਸ ਕਰਕੇ ਥੱਲੜਾ ਪਾਣੀ ਗੰਦਾ ਹੋ ਗਿਆ। ਅੱਜ ਸਾਨੂੰ ਪਤਾ ਲੱਗਿਆ ਆ ਜਿਹੜਾ ਲੁਧਿਆਣੇ ਦਾ ਬੁੱਢਾ ਦਰਿਆ ਹੈ, ਉਹਦੇ 'ਚ ਜਿਹੜੀਆਂ ਇੰਡਸਟਰੀਆਂ ਦਾ ਗੰਦਾ ਪਾਣੀ ਪੈਂਦਾ, ਉਹਨੂੰ ਰੋਕਣ ਦੇ ਵਾਸਤੇ ਜਥੇਬੰਦੀਆਂ ਸੰਘਰਸ਼ ਕਰਦੀਆਂ ਤੇ ਭਗਵੰਤ ਮਾਨ ਸਰਕਾਰ ਨੇ ਚੱਕ ਕੇ ਉਹਨਾਂ ਤੇ ਕੇਸ ਬਣਾ ਤੇ ਉਹਨਾਂ ਨੂੰ ਫੜ ਕੇ ਅੰਦਰ ਕਰ ਰਹੇ ਆ।
ਹੂੰ
ਇਹ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਆ। ਜੀਰੇ ਵਾਲਾ ਮੋਰਚਾ ਕਿੰਨਾ ਲੜਿਆ ਗਿਆ, ਭਗਵੰਤ ਮਾਨ ਨੇ ਟੀਵੀ ਦੇ ਉੱਤੇ ਐਲਾਨ ਕਰਤਾ ਵੀ ਇਹ ਜੀ ਅਸੀਂ ਬੰਦ ਕਰ ਦਿਆਂਗੇ, ਉਹ ਹਲੇ ਤੱਕ ਨਹੀਂ ਕੀਤੀ। ਮੁੜ ਕੇ ਹਾਈ ਕੋਰਟ ਦੇ ਵਿੱਚ ਕਹਿੰਦੇ ਜੀ ਨਹੀਂ ਤਾਂ ਚੱਲੂਗੀ ਇਹ।
ਹੂੰ
ਇਸ ਕਰਕੇ ਇਹ ਜਿਹੜਾ ਵਾਤਾਵਰਨ ਦਾ ਮਸਲਾ ਹੈ ਤੇ ਬੇਰੁਜ਼ਗਾਰੀ ਦਾ ਮਸਲਾ ਹੈ, ਮਹਿੰਗਾਈ ਦਾ ਮਸਲਾ ਹੈ, ਸ਼ੁੱਧ ਖਾਦ ਖੁਰਾਕ ਦਾ ਮਸਲਾ ਹੈ, ਇਹ ਸਮੁੱਚੇ ਦੇਸ਼ ਦੇ ਲੋਕਾਂ ਦਾ ਮਸਲਾ ਹੈ। ਜਦੋਂ ਲੋਕਾਂ ਨੂੰ ਇਹ ਸਮਝ ਆ ਜੂਗੀ, ਹਾਲੇ ਇਸ ਮਸਲੇ ਦੇ ਉੱਤੇ ਲੜਾਈ ਸ਼ੁਰੂ ਹੋਈ ਆ।
ਹੂੰ ਹੂੰ
ਜਿਵੇਂ ਜਿਵੇਂ ਇਹ ਗੱਲ ਲੋਕਾਂ 'ਚ ਜਾਊਗੀ, ਜਦੋਂ ਸਵਾਲ ਵੀ ਉੱਠਣਗੇ ਨਾ, ਜਿਹੜੇ ਮਨ 'ਚ ਸਵਾਲ ਉੱਠੇ ਹੁੰਦੇ ਆ, ਜਦੋਂ ਉਹਨਾਂ ਦੇ ਜਵਾਬ ਮਿਲਦੇ ਆ, ਅਸਲ 'ਚ ਗੁੰਝਲਾਂ ਵੀ ਉਦੋਂ ਹੀ ਖੁੱਲਦੀਆਂ।
ਹੂੰ
ਫਿਰ ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਜੂ ਵੀ ਯਾਰ ਇਹ ਆਪ ਦੀ ਲੜਾਈ ਨਹੀਂ ਲੜ ਰਹੇਗੇ ਇਹ ਸਾਡੀ ਲੜਾਈ ਲੜ ਰਹੇ ਆ, ਇਹ ਨੌਜਵਾਨਾਂ ਦੀ ਲੜਾਈ ਵੀ ਆ।
ਜੀ,
ਅਸੀਂ ਕਹਿ ਰਹੇ ਆ ਕਿ ਨਿੱਜੀਕਰਨ ਦੀਆਂ ਨੀਤੀਆਂ ਖਤਮ ਕਰੋ, ਜਲ ਸੋਮਿਆਂ ਦੇ ਉੱਤੇ ਜਿਹੜਾ ਤੇ ਬਿਜਲੀ ਬੋਰਡ ਦੇ ਉੱਤੇ ਜਿਹੜਾ ਸਾਮਰਾਜੀਆਂ ਦਾ ਕਬਜ਼ਾ ਹੈ ਖਤਮ ਕਰੋ। ਹੁਣ ਕੀ ਹੈ, ਬਿਜਲੀ ਬੋਰਡ ਦੇ ਵਿੱਚ ਵੀ ਸਾਰੇ ਠੇਕੇ ਤੇ ਭਰਤੀ ਆ। ਅਸੀਂ ਕਹਿ ਰਹੇ ਹਾਂ ਨਿੱਜੀਕਰਨ ਦੀ ਨੀਤੀ ਖਤਮ ਕਰੋ।
ਹੂੰ
ਹੁਣ ਕੀ ਆ, ਮਾਸਟਰ ਆ ਉਹ ਠੇਕੇ ਤੇ ਰੱਖੇ ਜਾਂਦੇ ਆ, ਪ੍ਰੋਫੈਸਰ ਆ ਉਹ ਠੇਕੇ ਤੇ ਰੱਖੇ ਜਾਂਦੇ ਆ, ਤੇ ਜਿਹੜੇ ਜਲ ਸਪਲਾਈ ਦੇ ਕੰਮ ਆ ਉਹ ਠੇਕੇ ਤੇ ਰੱਖੇ ਜਾਂਦੇ ਆ।
ਮਤਲਬ ਹਰ ਇੱਕ ਦਫ਼ਤਰ ਦੇ ਵਿੱਚ ਹੀ ਠੇਕੇ ਤੇ ਆ।
ਸਿਹਤ ਆ, ਸਿੱਖਿਆ ਹੈ, ਜਿਹੜਾ ਸਭ ਤੋਂ ਪ੍ਰਾਇੋਰਟੀ ਦਾ ਇਸ਼ੂ ਆ। ਹੁਣ ਲੋਕ ਕਹਿ ਦਿੰਦੇ ਨੇ ਹਾਂਜੀ ਆਪਣੇ ਜਵਾਕ ਨਹੀਂ ਮਤਲਬ ਸੁਧਰਦੇਗੇ। ਅਸਲ ਮਸਲਾ ਕੀ ਹੈ? ਹੁਣ ਜਿਹੜੀ ਸਿੱਖਿਆ ਹੋਊਗੀ ਜਿਹੋ ਜੀ, ਜਿਵੇਂ ਕਹਿੰਦੇ ਜਿਹੋ ਜੀ ਕੋਕੋ ਉਹੋ ਜਿਹੇ ਬੱਚੇ, ਜਿਹੋ ਜਿਹੀਆਂ ਹਕੂਮਤਾਂ ਕਰਦੀਆਂ ਲੋਕਾਂ ਨੇ ਫਿਰ ਉਹੋ ਜਿਹਾ ਕੁਛ ਸਿੱਖਣਾ। ਹੁਣ ਹਾਲਤ ਇਹ ਆ, ਪ੍ਰੋਫੈਸਰ ਆ ਜਿਹੜੇ ਉਹ ਛੇ ਮਹੀਨਿਆਂ ਵਾਸਤੇ ਸਮੈਸਟਰ ਸਿਸਟਮ ਦੇ ਤਹਿਤ ਰੱਖੇ ਜਾਂਦੇ ਆ। ਪ੍ਰੋਫੈਸਰ ਤਾਂ ਅਗਲੇ ਛੇ ਮਹੀਨਿਆਂ ਵਾਸਤੇ ਸੋਚਦਾ ਰਹਿੰਦਾ ਮੈਂ ਗਾਂਹ ਕਿੱਥੇ ਜਾ ਕੇ ਨੌਕਰੀ ਕਰੂੰਗਾ, ਉਹ ਕਿਵੇਂ ਜਵਾਕਾਂ ਨੂੰ ਡਿਵੈਲਪ ਕਰੂਗਾ।
ਹੂੰ ਹੂੰ
ਉਸ ਸਿੱਖਿਆ ਖੇਤਰ ਦੇ ਵਿੱਚ ਨਵੀਂ ਨੀਤੀ ਲਿਆ ਕੇ ਸਾਡੇ ਜਿਹੜੇ ਭਗਤ ਸਰਾਭੇ ਤੇ ਹੋਰ ਜਿਹੜੀਆਂ ਚੰਗੇ ਸੱਭਿਆਚਾਰ ਆ ਉਹਨਾਂ ਨੂੰ ਖਾਰਜ ਕੀਤਾ ਜਾ ਰਿਹਾ। ਪਾਸ਼ ਨੂੰ ਕਾਲਜਾਂ ਦੀਆਂ, ਯੂਨੀਵਰਸਿਟੀਆਂ ਦੀਆਂ ਸਿਲੇਬਸਾਂ ਦੇ ਵਿੱਚੋਂ ਕੱਢਿਆ ਜਾ ਰਿਹਾ ਔਰ ਜਿਹੜੀ ਮੰਨੂ ਸਿਮਰਤੀ ਵਰਗੀਆਂ ਗੱਲਾਂ ਨੇ ਉਹਨਾਂ ਨੂੰ ਲਿਆਉਣ ਦੀ ਗੱਲ ਕੀਤੀ ਜਾ ਰਹੀ ਹੈ। ਇਸ ਕਰਕੇ ਸਾਡੀ ਲੜਾਈ ਕੱਲਿਆਂ ਦੀ ਲੜਾਈ ਨਹੀਂ, ਦੇਸ਼ ਦੇ ਸਮੁੱਚੇ ਕਿਰਤੀ ਲੋਕਾਂ ਦੀ ਲੜਾਈ ਹੈ। ਇਹ ਮੁਲਾਜ਼ਮਾਂ ਦੀ ਵੀ ਆ, ਇਹ ਸ਼ਹਿਰੀਆਂ ਦੀ ਵੀ ਆ, ਔਰ ਵੱਡੇ ਵੱਡੇ ਮਾਲ ਲਿਆ ਕੇ ਜਿਹੜੇ ਛੋਟੇ ਛੋਟੇ ਕਾਰੋਬਾਰੀਆਂ ਦਾ ਰੁਜ਼ਗਾਰ ਖੋਇਆ ਜਾ ਰਿਹਾ ਨਾ, ਇਹ ਲੜਾਈ ਉਹਨਾਂ ਦੀ ਵੀ ਲੜਾਈ ਹੈ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਵੇਂ ਜਿਵੇਂ ਸਾਡੀ ਗੱਲ ਜਾਊਗੀ, ਜਿਹੜੀ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਸਰਕਾਰ ਆ ਜਿਹੜੀ ਉਹ ਮੰਨ ਜੂ ਇਹਨਾਂ ਗੱਲਾਂ ਨੂੰ।
ਹੂੰ
ਮੋਦੀ ਨੂੰ ਕੌਣ ਕਹਿੰਦਾ ਸੀ ਮੰਨ ਜੂ? ਅੰਗਰੇਜ਼ਾਂ ਨੂੰ ਕੋਈ ਕਹਿੰਦਾ ਸੀ ਵੀ ਚਲੇ ਜਾਣਗੇ ਇੱਥੋਂ?
ਹੂੰ
ਜੇ ਅੰਗਰੇਜ਼ ਇੱਥੋਂ ਲੋਕਾਂ ਦੇ ਦਬਾਅ ਕਰਕੇ ਭਾਵੇਂ ਪਿੱਛੇ ਪਰਦੇ ਦੇ ਜਾਣਾ ਪੈ ਗਿਆ ਉਹਨਾਂ ਨੂੰ, ਫੇਰ ਇਸ ਲੜਾਈ ਨੂੰ ਵੀ ਜਿੱਤ ਤੱਕ ਪਹੁੰਚਿਆ ਜਾਊਗਾ।
ਹੂੰ
ਇਹ ਠੀਕ ਆ, ਥੋੜਾ ਸਮਾਂ ਲੱਗ ਸਕਦਾ, ਪਰ ਇਹ ਸਾਡੀ ਗੱਲ ਇੰਨੀ ਸਹੀ ਗੱਲ ਆ ਕਿ ਇਹਦੇ ਤੋਂ ਬਿਨਾਂ ਨਾ ਦੇਸ਼ ਦਾ ਵਿਕਾਸ ਹੋ ਸਕਦਾ, ਨਾ ਪੰਜਾਬ ਦਾ ਵਿਕਾਸ ਹੋ ਸਕਦਾ, ਨਾ ਨੌਜਵਾਨਾਂ ਦਾ ਵਿਕਾਸ ਹੋ ਸਕਦਾ, ਨਾ ਖੇਤੀ ਦਾ, ਨਾ ਸਨਅਤ ਦਾ ਕੋਈ ਵਿਕਾਸ ਹੋ ਹੀ ਨਹੀਂ ਸਕਦਾਗਾ। ਇਸ ਲਈ ਅਸੀਂ ਸਮੁੱਚੇ ਦੇਸ਼ ਦੇ ਭਲੇ ਦੀ ਗੱਲ ਕਰਦੇ ਆ, ਤੇ ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਆ, ਹਾਕਮ ਸਾਡੇ ਤੇ ਦੋਸ਼ ਲਾਉਂਦੇ ਨੇ ਵੀ ਦੇਸ਼ ਧਰੋਹੀ।
ਹੂੰ
ਅਸੀਂ ਕਹਿੰਦੇ ਅਸਲੀ ਦੇਸ਼ ਧਰੋਹੀ ਤਾਂ ਉਹ ਆ ਜਿਨ੍ਹਾਂ ਦੀਆਂ ਇਹਨਾਂ ਨੀਤੀਆਂ ਦੇ ਕਰਕੇ ਕਿਸਾਨ ਮਜ਼ਦੂਰ ਕਰਜ਼ੇ ਥੱਲੇ ਆ ਗਏ।
ਹੂੰ
ਤਿੰਨ ਲੱਖ ਦੇ ਕਰੀਬ ਮੁਲਕ ਦੇ ਵਿੱਚ ਕਿਸਾਨ ਮਜ਼ਦੂਰ ਖੁਦਕਸ਼ੀ ਕਰ ਗਏ, ਉਹਨਾਂ ਦੇ ਕਾਤਲ ਆ ਇਹ।
ਹੂੰ
ਜਿਹੜਿਆਂ ਨੂੰ ਦੇਸ਼ ਚੋਂ ਕੱਢਿਆ ਉਹਨਾਂ ਨੂੰ ਬੁਲਾ ਰਹੇ ਆ, ਰੈੱਡ ਕਾਰਪਟ ਵਿਛਾਉਂਦੇ ਆ ਉਹਨਾਂ ਦੇ ਅੱਗੇ ਇਹ।
ਹੂੰ
ਅਸਲ 'ਚ ਦੇਸ਼ ਨਾਲ ਗਦਾਰੀ ਤਾਂ ਇਹ ਲੋਕ ਕਰ ਰਹੇ ਆ।
ਹੂੰ
ਆਹ ਹੁਣ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਅਸੀਂ ਪਰਸੋਂ ਤੋਂ ਬੈਠੇ ਆ।
ਹੂੰ
ਕੱਲ ਉੱਥੇ ਮਟਕਾ ਚੌਂਕ ਤੱਕ ਗਏ, ਆਪ ਸਰਕਾਰ ਦਾ ਮੰਤਰੀ ਕੋਈ ਆਉਣ ਵਾਸਤੇ ਤਿਆਰ ਨਹੀਂ ਸੀ।
ਹੂੰ
ਵਿਰੋਧੀ ਧਿਰ ਵਾਲਿਆਂ ਵਾਸਤੇ ਅਸੀਂ ਐਲਾਨ ਕੀਤੇ ਹੋਏ ਸੀ ਵੀ ਆਓ ਸਾਡੀ ਖੇਤੀ ਨੀਤੀ ਦਾ ਖਰੜਾ ਲਓ।
ਹੂੰ
ਮਾਂ ਦਾ ਪੁੱਤ ਕੋਈ ਨਹੀਂ ਆਇਆ ਉੱਥੇ।
ਹੂੰ
ਜਦੋਂ ਅਸੀਂ ਉੱਥੇ ਬਹਿ ਗਏ, ਉਦੋਂ ਬਾਅਦ ਦੇ ਵਿੱਚ ਖੇਤੀਬਾੜੀ ਮੰਤਰੀ ਆ ਗਿਆ ਤੇ ਵਿਰੋ- ਵਿਰੋਧੀ ਤੇ ਲੜੇ ਤਾਂ ਤਾਂ ਵੀ ਨਹੀਂ ਆਏ, ਕਿਉਂਕਿ ਇਹਨਾਂ ਦੀ ਨਾਨੀ ਦੋਹਤੀ ਇੱਕੋ ਹੀ ਆ ਸਾਰਿਆਂ ਦੀ, ਇੱਕੋ ਹੀ ਵਾੜੇ ਦੇ ਬਛਰੂ ਆ ਇਹ। ਇਹ ਐਵੇਂ ਤੂੰ ਕੌਣ ਤੇ ਮੈਂ ਕੌਣ ਦੀ ਲੜਾਈ ਲੜਦੇ ਆ। ਲੋਕਾਂ ਨੂੰ ਤਾਂ ਤੂੰ ਚੋਰ ਤੂੰ ਚੋਰ ਕਹਿ ਕੇ, ਜਿਵੇਂ ਗੁਰਸ਼ਰਨ ਸਿੰਘ ਦਾ ਨਾਟਕ ਸੀ ਨਾ, ਇਹ ਲੋਕਾਂ ਨੂੰ ਤਾਂ ਡਰਾਮੇ ਦਿਖਾਉਂਦੇ ਆ। ਅੱਜ ਤੀਜਾ ਦਿਨ, ਦੂਜਾ ਦਿਨ ਹੋ ਗਿਆ ਵਿਧਾਨ ਸਭਾ ਦੇ ਵਿੱਚ, ਇਹਦੇ ਤੇ ਕਿਸੇ ਨੇ ਚਰਚਾ ਹੀ ਨਹੀਂ ਛੇੜੀ ਵੀ ਯਾਰ ਕਿਸਾਨ ਮਜ਼ਦੂਰ ਬੈਠੇ ਆ, ਖੇਤੀ ਨੀਤੀ ਬਣਾਓ। ਇਸ ਕਰਕੇ ਇਹਨਾਂ ਦੇ ਨਾਲ ਤਾਂ ਲੜ ਕੇ ਹੀ ਲੋਕ ਸੰਘਰਸ਼ ਕਰਕੇ, ਪਰ ਅਸੀਂ ਬਹੁਤ ਸ਼- ਕਹਿੰਦੇ ਆ ਕਿ ਸਾਡਾ ਸੰਘਰਸ਼ ਜਥੇਬੰਦ ਆ, ਜ਼ਬਤਬੱਧ ਆ ਔਰ ਬਹੁਤ ਤਰੀਕੇ ਨਾਲ ਲੜਿਆ ਜਾਣ ਵਾਲਾ। ਇਹ ਸਿਰੜੀ ਲੜਾਈ ਹੈ, ਦ੍ਰਿੜ ਲੜਾਈ ਆ, ਔਖਾਂ ਸੌਖਾਂ ਝੱਲ ਕੇ ਹੀ ਹੋਣੀ ਆ। ਬੰਦਾ ਸਿੰਘ ਬਹਾਦਰ ਹੋਣਾ ਨੇ ਵੀ ਇਹ ਲੜਾਈ ਲੜੀ ਤੇ ਜ਼ਮੀਨਾਂ ਮਿਲੀਆਂ। ਉਦੋਂ ਕੌਣ ਕਹਿੰਦਾ ਸੀ ਵੀ ਉਹਨਾਂ ਤੋਂ ਜ਼ਮੀਨਾਂ ਲਈਆਂ ਜਾ ਸਕਦੀਆਂ? ਇਸ ਲਈ ਦੇਸ਼ ਦੇ ਲੋਕਾਂ ਨੂੰ ਜਦੋਂ ਸਾਡੀ ਗੱਲ ਸਮਝ ਆ ਗਈ, ਪੰਜਾਬ ਦੇ ਲੋਕਾਂ ਨੂੰ ਸਾਡੀ ਗੱਲ ਸਮਝ ਆ ਗਈ, ਇਹ ਦਿੱਲੀ ਨਾਲੋਂ ਵੱਡਾ ਅੰਦੋਲਨ ਬਣੂਗਾ, ਵੱਡਾ ਮਸਲਾ ਬਣੂਗਾ।